ਮੇਰੇ ਤੋਂ ਨਹੀਂ ਚਾਚੀ ਇਹੋ ਜਿਹੇ ਖੇਖਣ ਜਿਹੇ ਹੁੰਦੇ, ਭੂਆ ਆਪੇ ਚੋ ਦੇਣਗੇ। ਨਾਲੇ ਮੈਨੂੰ ਗੱਡੀ ਦਾ ਕੀ ਭਾ, ਜਾਣਾ ਤਾਂ ਮੈਂ ਮੋਟਰਸਾਈਕਲ ਤੇ ਹੀ ਹੁੰਦਾ।
ਉਹੀ ਮਰੀ ਜਾਂਦੀ ਐ, ਹੁਣ ਤਾਂ ਟੱਪਦੀ ਫਿਰਦੀ ਸੀਗੀ, ਕਿਤੇ ਤੇ ਦੋ ਮੂੰਹਾਂ ਨਾਲ ਲੜ ਗਿਆ ਹੋਵੇ। ਆਹ ਬਹੂ ਨਾ ਬਈ ਆਪਣੀ ਕਿਸੇ ਕੰਮ ਦੀ ਨਹੀਂ, ਫੋਨ ਜੋਗਰੀ ਹੋਈ ਰਹਿ ਗਈ। ਜੇ ਵੀਰਪਾਲ ਨਾ ਹੁੰਦੀ, ਆਪਣੇ ਘਰ ਦਾ ਕੀ ਹਾਲ ਹੁੰਦਾ।
ਹੋਰ ਭੈਣੇ, ਜੁੱਗ ਨੂੰ ਜੁੱਗ ਟੱਕਰਿਆ। ਆਪਣਾ ਮੁੰਡੜਾ ਜਿਹਾ ਕਿਹੜਾ ਕੰਮ ਦਾ ਹੈਗਾ, ਉਹ ਵੀ ਐਂ ਫਿਰਦਾ ਹੈਗਾ ਟੱਕਰਾਂ ਮਾਰਦਾ ਵਿਹਲਾ।
ਆਪਣਾ ਮੁੰਡਾ ਤਾਂ ਵੀਰੇ ਵਧੀਆ ਹੈਗਾ ਅੰਬਰਤ, ਇਹੀ ਨਹੀਂ ਆਪਾਂ ਚੱਜ ਦੀ ਦੇਖੀ।
ਆਪੀ ਹੋ ਜੂ ਭੈਣੇ, ਟਾਈਮ ਪਾਸ ਹੀ ਹੈਗਾ।
ਹਾਂ ਬਾਈ, ਆਪੀ ਤੁਰੀ ਫਿਰੂਗੀ ਵਿੱਚ ਫਿਰ, ਹੋਰ ਕੀ ਹੈ।
ਚੱਲ ਕੋਈ ਨਹੀਂ ਭੈਣੇ, ਹੌਲੀ ਹੌਲੀ ਆਪੀ ਸਮਝਦਾਰ ਹੋ ਜੂਗੀ, ਸਿਆਣੀ ਹੋ ਜੂਗੀ। ਇੱਕਾ ਫੋਨ ਜੇ ਸਾਰਿਆਂ ਨੂੰ ਹੀ ਖਰਾਬ ਕਰੀ ਜਾਂਦੇ ਨੇ ਇਹ, ਹਰੇਕ ਹੀ ਨਹੀਂ ਉਹ ਕਰਦਾਗਾ ਸਾਰੇ। ਹੁਣ ਲਾ ਲੈ ਅੰਬਰਤ ਹੈਗਾ, ਐ ਫੋਨ ਧਰ ਕੇ ਫੇਰ ਰੋਟੀ ਖਾਊਗਾ, ਰੋਟੀ ਨਹੀਂ ਖਾਂਦਾ ਫੋਨ ਤੋਂ ਬਿਨਾਂ।
ਅੱਜ ਕੱਲ ਤਾਂ ਨਾ ਬਾਈ ਜਵਾਕ ਕੀ, ਬੁੜੀਆਂ ਕੀ, ਕੁੜੀਆਂ ਕੀ, ਮੁੰਡੇ ਤਾਂ ਚੱਲ ਚਲਾਉਂਦੇ ਹੀ ਨੇ ਫੋਨ ਹੈ, ਸਾਰਿਆਂ ਦੇ ਹੱਥਾਂ 'ਚ ਫੋਨ ਹੁੰਦੇ ਨੇ। ਹੁਣ ਤਾਂ ਜਵਾਕ ਰੋਟੀ ਨਹੀਂ ਖਾਂਦੇ ਹੈਗੇ ਫੋਨ ਤੋਂ ਬਿਨਾਂ।
ਬੁਰਾ ਹਾਲ ਹੈ, ਬੁਰਾ ਹਾਲ ਜਮਾ। ਹੁਣ ਜਿਹੜੇ ਕਿਸੇ ਨੇ ਕਾਰਡ ਕੱਢੀ ਹੋਊਗੀ ਫੋਨ ਦੀ, ਕੱਢੀ ਤਾਂ ਚੰਗੇ ਵਾਸਤੇ ਹੀ ਸੀਗੀ।
ਨਾਲੇ ਇਹ ਤਾਂ ਬਾਹਲਾ ਮਾੜਾ ਦੱਸਦੇ ਨੇ ਬਾਈ।
ਹੋਰ ਹੁਣ ਸਾਰਾ ਦਿਨ ਨਿਗਾਹ ਤੇ ਅਸਰ ਪੈਂਦਾ ਗਾ, ਇੰਨਾ ਦੇਖਦੇ ਨੇਗੇ।
ਉਹੀ ਤਾਂ ਕਹਿੰਦੇ ਹੈਗੇ।
ਕਿਸੇ ਨੇ ਬਣਾਇਆ ਤਾਂ ਚੰਗੇ ਕੰਮ ਨੂੰ ਹੀ ਸੀਗਾ, ਇਹ ਬਸ ਆਪਣੇ ਲੋਕ ਹੀ ਉਹਨੂੰ ਵੀ ਐਂ ਦੁਰਵਰਤੋਂ ਕਰੀ ਜਾਂਦੇ ਨੇਗੇ।
ਕਾਹਨੂੰ ਲੋੜ ਤਾਂ ਉਹਦੀ ਪੈਂਦੀ ਹੈ ਬਾਈ, ਸਾਰੇ ਕਾਸੇ 'ਚ ਪੈਂਦੀ ਹੈ। ਜਵਾਕ ਪੜ੍ਹਦੇ ਨੇ ਤਾਂ ਵੀ ਕੰਮ ਫੋਨ ਤੇ ਆਉਂਦਾ ਹੈਗਾ।
ਹਾਂ,
ਹੈ ਵੀ ਗੱਲ ਕਰ ਉਵੇਂ ਵਰਤਣ ਨਾ, ਹਾਂ, ਐ ਨਹੀਂ ਕਰਦੇ ਹੈਗੇ, ਸਾਰਾ ਦਿਨ ਮੂਹਰੇ ਹੀ ਰੱਖਦੇ ਨੇ।
ਵਰਤਦੇ ਨਹੀਂ ਉਵੇਂ। ਬੇਫਾਲਤੂ ਸਮਾਂ ਖਰਾਬ ਕਰਦੇ ਨੇ।
ਉਹੀ ਤਾਂ ਕਹਿੰਦੇ ਆ ਫਿਰ, ਹੋਰ ਕੀ ਕਰੀਏ ਹੁਣ ਦੱਸ।
ਕੁਛ ਨਹੀਂ ਮੰਮੀ, ਮੈਂ ਤਾਂ ਕੀ ਕਰਨਾ ਹੈ। ਉਹੀ ਲੱਗਦਾ ਤੁਹਾਨੂੰ ਮੰਮੀ। ਆਪਾਂ ਨੂੰ ਤਾਂ ਐ ਸੀ ਮੰਮੀ ਵੀ ਸੱਸ ਹੈ ਨੀ ਗੀ, ਕਿਸੇ ਦੀ ਹਿੜਕਣੀ ਝਿੜਕਣੀ, ਪਰ ਜਿਹੜੀ ਆ ਭੂਆ ਸੱਸ ਪੱਕੀ ਬੈਠੀ ਹੈ, ਇਹ ਸੱਸ ਨਾਲੋਂ ਵੀ ਚੰਦਰੀ ਹੈ। ਸਾਰਾ ਦਿਨ ਮੰਮੀ ਚਿੜਚਿੜ ਕਰਦੀ ਰਹਿੰਦੀ ਹੈ, ਕੰਮ ਮੈਂ ਕਰਦੀ ਹਾਂ ਸਾਰਾ ਦਿਨ, ਪ੍ਰਧਾਨ ਜਠਾਣੀ ਨੂੰ ਬਣਾ ਕੇ ਰੱਖਦੇ ਨੇ ਵੀ ਇਹ ਨੌਕਰੀ ਕਰਦੀ ਨਾਲ ਘਰ ਸੰਭਾਲਦੀ ਹੈ। ਅਮਰਤ ਚੱਜ ਦਾ ਹੋਵੇ ਮੰਮੀ ਤਾਂ ਇਹ ਗੱਲਾਂ ਹੋਣ ਹੀ ਨਾ, ਸਾਰਾ ਦਿਨ ਝੁੱਡੂ ਬਣ ਕੇ ਫਿਰਦਾ ਰਹਿੰਦਾ। ਉਹ ਤਾਂ ਆਪ ਮੰਮੀ ਸਾਰਾ ਦਿਨ ਭੈਣ ਲਵੇ ਬੈਠੇ ਰਹਿੰਦੇ ਆ, ਸ਼ਾਮ ਨੂੰ ਲਾ ਕੇ ਦੋ ਪੈਗ ਬਸ ਹੰਗੂਰੇ ਮਾਰਦੇ ਫਿਰਦੇ ਰਹਿੰਦੇ ਨੇ। ਚੱਲ ਕੋਈ ਨਾ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਠੀਕ ਕਰ ਲਊ ਸਾਰਾ ਕੁਛ।
ਮੈਂ ਤੈਨੂੰ ਐਂ ਕਹਿ ਰਹੀ ਹਾਂ ਵੀ ਕਲੇਸ਼ ਨਾ ਪਾਈ।
ਨਹੀਂ ਨਹੀਂ ਮੰਮੀ, ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ ਹੈਗਾ। ਚਲੋ ਇਹ ਆਉਣ ਵਾਲੇ ਨੇ, ਮੈਂ ਚਾਹ ਬਣਾਉਣੀ ਆ।
ਮੈਂ ਤੈਨੂੰ ਐਂ ਪੁੱਛਦੀ ਹਾਂ ਵੀ
ਹਾਂ ਮੰਮੀ, ਇਕੱਠੇ ਤਿਆਰ ਹੋ ਕੇ ਚਲੇ ਜਾਂਦੇ ਨੇ, ਸ਼ਾਮ ਨੂੰ ਰੋਟੀ ਟਾਈਮ ਨੂੰ ਆ ਕੇ ਬੈਠ ਜਾਂਦੇ ਨੇ। ਕਿਹੜੇ ਇਕੱਠ ਮੰਮੀ, ਅੱਜ ਕੱਲ੍ਹ ਸਾਰੇ ਜੀਆਂ ਦੇ ਤਾਂ ਦਿਲ 'ਚ ਖੋਟ ਹੈ।
ਚੱਲ ਸੋਹਣਾ, ਰੋਟੀ ਲਿਆ, ਭੁੱਖ ਬਹੁਤ ਲੱਗੀ ਪਈ ਆ।
ਚੱਲ ਠੀਕ ਹੈ ਮੰਮੀ, ਫੇਰ ਕਰੂੰ ਮੈਂ, ਰੋਟੀ ਫੜਾ ਦਾਂ ਇਹਨਾਂ ਨੂੰ।
ਬਹਿ ਜਾ। ਕੀ ਕਹਿੰਦੀ ਮੰਮੀ ਤੇਰੀ?
ਕੁਛ ਨਹੀਂ ਜੀ, ਉਹ ਤਾਂ ਐਂ ਕਹਿੰਦੇ ਸੀ ਵੀ 2 ਕੁ ਦਿਨ ਲਾ ਜਾ, ਵੀ ਮੇਰਾ ਜੀ ਨਹੀਂ ਲੱਗਦਾ।
ਤੂੰ ਕੀ ਕਹਤਾ ਮੰਮੀ ਨੂੰ?
ਮੈਂ ਤਾਂ ਐਂ ਕਹਿਤਾ ਵੀ ਮੈਂ ਤੁਹਾਨੂੰ ਪੁੱਛ ਕੇ ਦੱਸ ਦੂੰਗੀ।
ਉਹ ਬਾਅਦ ਚੱਲਾਂਗੇ, ਸੀਜ਼ਨ ਦਾ ਟਾਈਮ ਆ ਹੁਣ ਯਾਰ, ਫਿਰ ਬਾਅਦ ਚ ਬਾਅਦ ਚੱਲਾਂਗੇ, ਰੁਕ ਜਾ ਥੋੜਾ ਟਾਈਮ।
ਚਲੋ ਕੋਈ ਨਾ, ਫੇਰ ਵਗ ਚੱਲਾਂਗੇ।
ਤੂੰ ਐਂ ਨਾ ਸੋਚੀ ਸੋਹਣੇ ਯਾਰ ਵੀ ਮੈਂ ਤੈਨੂੰ ਜਵਾਬ ਦਿੱਤਾ, ਹੁਣ ਤੈਨੂੰ ਆਪ ਨੂੰ ਪਤਾ ਵੀ ਕੰਮ ਦਾ ਟਾਈਮ ਹੈਗਾ, ਆਪਾਂ ਕੁਛ ਕੁ ਦਿਨਾਂ ਤੱਕ ਵਗ ਚੱਲਾਂਗੇ।
ਚਲੋ ਕੋਈ ਨਾ, ਜਦੋਂ ਤੁਹਾਨੂੰ ਟਾਈਮ ਹੋਇਆ ਉਦੋਂ ਵਗ ਚੱਲਾਂਗੇ।
ਹਾਂ, ਚਲ ਐਂ ਕਰ, ਚਾਰ ਲਿਆ ਦੇ ਯਾਰ। ਹਾਂ। ਭੂਆ, ਕਾਹਦੀ ਸਬਜ਼ੀ ਬਣਾਈ ਜਾਂਦੀ ਆ?
ਆਲੂ ਬੈਂਗਣੀ ਹੈ ਪੁੱਤ।
ਭੂਆ, ਮੈਂ ਨਹੀਂ ਖਾਂਦਾ ਆਲੂ ਬੈਂਗਣੀ, ਹੋਰ ਧਰ ਲੈ ਕੋਈ।
ਆਪਦੀ ਬਹੂ ਤੋਂ ਬੱਕਰਾ ਧਰਾ ਲੈ, ਮੈਂ ਤਾਂ ਲਸਣ ਗੰਢਾ ਹੀ ਛਿੱਲਣਾ ਹੈ।
ਚੰਗਾ।
ਕੀ ਕਰੀ ਜਾਂਦੀ ਭੈਣੇ ਸਿੰਦਰੇ?
ਕੁਛ ਨਹੀਂ ਭੈਣੇ, ਵਿਹਲਿਆਂ ਦਾ ਕਿਹੜਾ ਦਿਨ ਲੰਘਦਾ ਹੈ, ਐਡੇ ਐਡੇ ਦਿਨ ਨੇਗੇ ਹੈਂ, ਆਹ ਸਬਜ਼ੀ ਜੀ ਕੱਟੀ ਜਾਂਦੀ ਸੀ।
ਵਿਹਲਾ ਬੈਠਾ ਭੈਣੇ ਬੰਦਾ ਖਾਂਦਾ ਪੀਂਦਾ ਚੰਗਾ ਨਹੀਂ ਲੱਗਦਾ। ਤੂੰ ਤਾਂ ਫੇਰ ਵੀ ਪੇਕੇ ਘਰ ਬੈਠੀ ਹੈਗੀ। ਨਾਲੇ ਤਾਂ ਅੱਜ ਕੱਲ੍ਹ ਦੀਆਂ ਨੂੰਹਾਂ ਸੱਸਾਂ ਨੂੰ ਨਾ ਮੂੰਹੋਂ ਨਹੀਂ ਬੋਲਦੀਆਂ।
ਨਹੀਂ ਭੈਣੇ, ਭਰਾ ਕਹਿੰਦਾ ਜਿੰਨ ਚਿਰ ਮੈਂ ਜਿਉਣਾ ਘਰ ਤੇਰਾ ਹੀ ਹੈਗਾ। ਅੰਮ੍ਰਿਤ ਵੀ ਚੰਗਾ ਹੈਗਾ, ਵੀਰਪਾਲ ਤਾਂ ਜਮੀ ਮੇਰੇ ਨਾ ਸਾਹਾਂ 'ਚ ਸਾਹ ਲੈਂਦੀ ਹੈ, ਮਾੜਾ ਜਿਹਾ ਬਸ ਛੋਟੀ ਹੋਰੂ ਜੇ ਕਰਦੀ ਹੈ।
ਇਹ ਤਾਂ ਹੈ ਭੈਣੇ, ਮੈਂ ਤਾਂ ਕਹਿੰਦੀ ਸੀ, ਤੈਂ ਤਾਂ ਆਪ ਹੀ ਮੂੰਹੋਂ ਬੋਲਤਾ। ਵੀਰਪਾਲ ਦਾ ਤੇ ਛੋਟੀ ਬਹੂ ਦਾ ਤਾਂ ਫਰਕ ਹੀ ਵਾਲਾ ਗਾ। ਵੀਰਪਾਲ ਤਾਂ ਬਾਹਲੀ ਸਿਆਣੀ ਹੈਗੀ।
ਜੇ ਭੈਣੇ ਵੀਰਪਾਲ ਚੰਗੀ ਤੀ ਤਾਂ ਬੈਠੀ ਆ ਮੈਂ ਉਰੇ, ਮੈਂ ਤਾਂ ਨਹੀਂ ਕੋਈ ਘਰ ਨਹੀਂ ਬਾਰ ਨਹੀਂ, ਮੈਂ ਕਿੱਥੇ ਜਾਂਦੀ? ਮੈਂ ਤਾਂ ਉਹਨੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਹੈਗਾ।
ਭੈਣੇ, ਅੱਜ ਛੁੱਟੀ ਸੀਗੀ, ਵੀਰਪਾਲ ਦਿੰਦੀ ਨੀਗੀ।
ਉਹ ਤਾਂ ਛੁੱਟੀ ਕਰਕੇ ਨਾ ਭੈਣੇ, ਵੀਰਪਾਲ ਤੇ ਅਵਤਾਰ ਤਾਂ ਦੋਨੇ ਉਹਦੇ ਪੇਕੀ ਵਗ ਗਏ। ਵੀਰਪਾਲ ਨੂੰ ਉੱਥੇ ਛੱਡ ਕੇ ਉਹ ਆਪਣੇ ਸਾਲੇ ਨਾਲ ਗੱਡੀ ਦੇਖਣ ਵਗ ਗਿਆ, ਤੇ ਅਸੀਂ ਹੁਣ ਗੱਡੀ ਲੈਣੀ ਹੈ ਨਾ।
ਫੇਰ ਤਾਂ ਭੈਣੇ ਅੱਜ ਗੱਡੀ ਲੈ ਕੇ ਹੀ ਆਉਣਗੇ।
ਹੋਰ ਭੈਣੇ, ਜੇ ਵਧੀਆ ਮਿਲ ਗਈ ਤਾਂ ਲੈ ਕੇ ਹੀ ਆਉਣਗੇ ਅੱਜ।
ਚੱਲ ਵਧੀਆ ਭੈਣੇ, ਜੇ ਗੱਡੀ ਲਿਆਉਣਗੇ, ਆਉਣਾ ਜਾਣੀ ਬਾਹਲਾ ਔਖਾ ਗਾ।
ਫਿਰ ਆਏ ਆਂਗਾ, ਮੂਰੇ ਗਰਮੀ ਵੀ ਆ ਰਹੀ ਹੈਗੀ, ਮੋਟਰਸਾਈਕਲ ਤੇ ਬਾਹਲੀ ਔਖਾ ਗਾ, ਮੂਰੇ ਲੋਆਂ ਪੈਣਗੀਆਂ, ਕਿੱਥੇ ਜਾਏ ਜਾਂਦਾ ਮੋਟਰਸਾਈਕਲ ਤੇ।
ਭੈਣੇ, ਬਾਹਲੇ ਚਿਰ ਦੇ ਫਿਰਦੇ ਨੇ ਗੱਡੀ ਲੈਣ ਨੂੰ ਤਾਂ, ਖਾਸੇ ਥਾਂ ਮੈਂ ਦੇਖ ਕੇ ਆਏ ਨੇ ਪਹਿਲਾਂ, ਕੋਈ ਪਸੰਦ ਜੀ ਨਹੀਂ ਆਈ ਹੈਗੀ। ਹੈ ਅਵਤਾਰ ਦੇਖ, ਪਹਿਲਾਂ ਮੋਟਰਸਾਈਕਲ ਤੇ ਤੁਰਿਆ ਫਿਰਦਾ, ਹੁਣ ਅੰਮ੍ਰਿਤ ਦਾ ਵਿਆਹ ਹੋ ਗਿਆ, ਹੁਣ ਉਹ ਸਹੁਰੀ ਜਾਂਦੇ ਨੇਗੇ ਮੋਟਰਸਾਈਕਲਾਂ ਤੇ, ਅੱਜ ਕੱਲ੍ਹ ਬੁਰਾ ਜਿਹਾ ਲੱਗਦਾ ਹੈ ਨਾ, ਬਾਹਲਾ ਟ੍ਰੈਂਡ ਹੋਇਆ ਪਿਆ ਗੱਡੀਆਂ ਦਾ। ਹੁਣ ਉਹ ਕਹਿੰਦਾ ਵੀ ਅੱਜ ਜੇ ਗੱਡੀ ਮਿਲ ਗਈ ਤਾਂ ਵਧੀਆ ਲਿਆਉਣਗੇ।
ਚੱਲ ਵਧੀਆ ਭੈਣੇ, ਤੇ ਗੱਡੀ ਲਿਆਉਣਗੇ, ਸੁਖੀ ਹੈਗਾ, ਕਿਤੇ ਲੈ ਜਾਂਗੇ।
ਹਾਂ, ਕੋਈ ਨਾ ਭੈਣੇ, ਲੈ ਜਿਓ।
ਉਹ ਭਾਈ ਛਿੰਦਰੇ, ਭਾਈ ਤੇਲ ਲਿਆ, ਉਹ ਅਵਤਾਰ ਗੱਡੀ ਲਈ ਆਉਂਦਾ ਹੈ।
ਲੈ ਸ਼ੁਕਰ ਹੈ, ਵੱਡੀਆਂ ਉਮਰਾਂ ਹੋਣ ਇਹਨਾਂ ਦੀਆਂ। ਮੈਂ ਤਾਂ ਹਜੇ ਹੁਣੀ ਯਾਦ ਕਰਕੇ ਹਟੀ ਤੀ।
ਵਧਾਈਆਂ ਭੈਣੇ ਤੈਨੂੰ।
ਪਰਮਾਤਮਾ ਭੈਣੇ ਸੋਨੂੰ ਵੀ ਵਧਾਵੇ। ਲੈ ਬਈ, ਮੈਂ ਤਾਂ ਲੈ ਕੇ ਆਉਣੀ ਆ ਤੇਲ।
ਭੈਣੇ, ਤੂੰ ਕਿਉਂ ਤੇਲ ਲਿਆਉਣੀ ਹੈਗੀ? ਤੂੰ ਸੁਮਨ ਨੂੰ ਬਾਜ ਦੇ, ਸੁਮਨ ਲਿਆਊਗੀ ਤੇਲ।
ਨਾ ਭੈਣੇ, ਜਦੋਂ ਬਾਈ ਨੇ ਮੈਨੂੰ ਕਿਹਾ ਹੈਗਾ, ਮੈਂ ਹੀ ਲੈ ਕੇ ਆਉਂਗੀ ਤੇਲ।
ਸਰਦਾ ਹੀ ਨਹੀਂ ਸੀ ਭਾਈ ਗੱਡੀ ਬਿਨਾ। ਮੈਂ ਤਾਂ ਇਹਨਾਂ ਨੂੰ ਕਦੋਂ ਦਾ ਕਹਿੰਦਾ ਸੀ ਵੀ ਗੱਡੀ ਲਿਆਓ, ਉਹ ਬਸ ਹੁਣ ਟਾਈਮ ਜਾ ਲੱਗਿਆ ਇਹਨਾਂ ਨੂੰ ਲਿਆਂਦੀ ਫਿਰ।
ਵਧਾਈਆਂ ਭਾਈ ਫਿਰ ਤੈਨੂੰ।
ਤੈਨੂੰ ਵੀ ਵਧਾਈਆਂ ਭਾਈ। ਲੈ ਭਾਈ, ਗੱਡੀ ਤਾਂ ਉਹ ਆ ਗਈ। ਉਹ ਭਾਈ ਛਿੰਦਰੇ, ਆ ਜਾ ਭਲਾ, ਨਾਲੇ ਕੁੜੀ ਨਹੀਂ ਦਿਸਦੀ, ਕਿੱਧਰ ਗਈ ਉਹ?
ਬਈ ਤੁਸੀਂ ਤਾਂ ਗੇਟ ਤੇ ਚੱਲੋ, ਮੈਂ ਬੁਲਾ ਕੇ ਲਿਆਉਣੀ ਆ ਉਹਨੂੰ।
ਲਿਆ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ। ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਤੇਰਾ ਜੇਠ ਨਾ ਗੱਡੀ ਲਿਆਏਗਾ, ਉਹ ਗੇਟ ਤੇ ਖੜਾ ਹੈਗਾ, ਤੇਲ ਚੱਕ ਕੇ ਨਾ ਤੇਲ ਚੋ ਜਾ ਕੇ।
ਮੇਰੇ ਤੋਂ ਨਹੀਂ ਚਾਚੀ ਇਹੋ ਜਿਹੇ ਖੇਖਣ ਜਿਹੇ ਹੁੰਦੇ, ਉਹ ਆਪੇ ਚੋ ਦੇਣਗੇ। ਨਾਲੇ ਮੈਨੂੰ ਗੱਡੀ ਦਾ ਕੀ ਭਾ, ਜਾਣਾ ਤਾਂ ਮੈਂ ਮੋਟਰਸਾਈਕਲ ਤੇ ਹੀ ਹੁੰਦਾ, ਜਾਂ ਕਦੇ ਮੈਨੂੰ ਬੱਸ ਤੇ ਵੀ ਜਾਣਾ ਪੈ ਜਾਂਦਾ।
ਇਹ ਤਾਂ ਮਾੜੀ ਗੱਲ ਹੈਗੀ, ਕਦੋਂ ਪਰਿਵਾਰ ਇੱਕ ਹੈਗਾ, ਫਰਕ ਕਾਹਤੋਂ ਰੱਖਦੇ ਨੇ?
ਕਿਹੜਾ ਇਕੱਠ ਚਾਚੀ, ਮੈਂ ਤਾਂ ਇਸ ਘਰੇ ਨੌਕਰਾਣੀ ਆ।
ਚੱਲ ਠੀਕ ਹੈ ਪੁੱਤ, ਫਿਰ ਮੈਂ ਤਾਂ ਜਾਵਾਂ।
ਖਾਓ ਤੁਸੀਂ ਤਾਂ ਲੱਡੂ ਜਾ ਕੇ।
ਲੈ ਗੱਡੀ ਤਾਂ ਜਮਾ ਨਵੀਂ ਆ ਹਨਾ ਛਿੰਦਰੇ?
ਹਾਂ ਬਈ, ਬਹੁਤ ਸੋਹਣੀ ਹੈਗੀ।
ਤੇ ਉਹ ਕੁੜੀ ਕਿੱਥੇ ਹੈਗੀ ਦੂਜੀ, ਕਿੱਧਰ ਗਈ ਕੁੜੀ?
ਬਾਈ ਉਹ ਨਹੀਂ ਆਉਂਦੀ ਗੀ, ਉਹਦਾ ਚਿੱਤ ਜਾਣੀ ਠੀਕ ਆ।
ਅੱਛਾ।
ਬਾਈ ਜੇ ਉਹਨੂੰ ਚਾਅ ਹੁੰਦਾ ਨਾ, ਆਪੇ ਭੱਜੀ ਆਉਂਦੀ ਅੰਦਰੋਂ ਉਹ। ਪੁੱਤ, ਅੰਦਰ ਲਾ ਦੇ ਗੱਡੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਵਧਾਈਆਂ ਸੁਣੋ।
ਸੋਨੂੰ ਸਵਾ ਵਧਾਈਆਂ ਜੀ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਵਧਾਈਆਂ ਭਾਈ ਸੁਣੋ।
ਵਧਾਈਆਂ ਪੁੱਤ ਸੋਨੂੰ।
ਸੋਨੂੰ ਵੀ ਵਧਾਈਆਂ ਭੂਆ ਜੀ, ਸੋਡੀ ਗੱਡੀ ਹੈ ਭੂਆ ਜੀ ਇਹ।
ਸ਼ੁਕਰ ਹੈ ਪਰਮਾਤਮਾ ਦਾ, ਮੇਰੇ ਭਤੀਜੇ ਨੂੰ ਤਾਂ ਰੰਗ ਭਾਗ ਲੱਗ ਗਏ।
ਓਏ ਅੰਮ੍ਰਿਤ ਸ਼ੇਰਾ, ਐਂ ਕਿਉਂ ਦੇਖਦਾ ਪੁੱਤ? ਜਾ ਤੂੰ ਲੈ ਜਾ ਇਹਨੂੰ, ਗੇੜਾ ਦੇ ਕੇ ਆ ਪਿੰਡ ਉੱਤੋਂ ਦੀ।
ਬਾਪੂ, ਸਵੇਰੇ ਬਾਗਜੂ ਨਾਲੇ ਬਾਬੇ ਦੇ ਮੱਥਾ ਟੇਕ ਕੇ ਆਉਂਗਾ।
ਭੂਆ ਜੀ, ਸੁਮਨ ਕੀ ਕਰਦੀ ਹੈ, ਦੀਂਦੀ ਨਹੀਂਗੀ?
ਪਤਾ ਨਹੀਂ, ਇੱਥੇ ਹੀ ਹੋਣੀ।
ਉਹ ਨਾ ਚੁੱਪ ਜੇ ਬੈਠੀ ਸੀਗੀ, ਮੈਨੂੰ ਲੱਗਦਾ ਉਹਦੇ ਪੇਕੇ ਕੋਈ ਗੱਲਬਾਤ ਹੋਊਗੀ, ਖੁਸ਼ ਜੀ ਨਹੀਂ ਸੀਗੀ।
ਪੇਕਿਆਂ ਦਾ ਤਾਂ ਨਾਂ ਚਾਚੀ ਜੀ, ਉਹ ਘਰ ਦੇ ਕਿਸੇ ਤੇ ਖੁਸ਼ ਨਹੀਂ ਹੈਗੀ।
ਹੋਰ ਕਿਹੜਾ ਅੰਦਰੋਂ ਤਾਂ ਨਿਕਲੇ ਹੁੰਦੀ।
ਦੇਖ ਲੈ ਬਲਜੀਤ, ਤੇਰੇ ਸਾਹਮਣੇ ਐ, ਮਾੜੇ ਤਾਂ ਅਸੀਂ ਵੀ ਵੱਜਾਂਗੇ ਨਾ।
ਚੱਲ ਭੈਣੇ, ਉਹ ਨਿਆਣੀ ਹੈਗੀ, ਤੁਸੀਂ ਚੁੱਪ ਰਹੋ। ਇਕੱਠ ਰੱਖਣ ਖਾਤਰ ਤਾਂ ਨਾ ਬਹੁਤ ਕੁਝ ਕਰਨਾ ਪੈਂਦਾ ਹੈਗਾ।
ਚਲੋ ਚਾਚੀ ਜੀ, ਅੰਦਰ ਚਲੋ, ਮੈਂ ਚਾਹ ਬਣਾਉਣੀ ਆ, ਨਾਲੇ ਮਿੱਠਾ ਮੂੰਹ ਕਰਕੇ ਜਾਇਓ। ਚਲੋ ਭੂਆ ਜੀ, ਤੁਸੀਂ ਵੀ ਆ ਜਾਓ। ਬਾਪੂ ਜੀ, ਮੈਂ ਚਾਹ ਬਣਾਉਣੀ ਹੈਗੀ।
ਆ ਗਏ ਭਈ, ਆ ਗਏ। ਹੋਰ ਅਵਤਾਰ ਸ਼ੇਰਾ, ਇਹ ਲਿਬੜੀ ਜੀ ਬਾਲੀ ਪਈ ਹੈਗੀ।
ਬਾਪੂ ਇਹਦਾ ਕਿਸੇ ਫੌਜੀ ਕੋਲੇ ਸੀ, ਉਹ ਤਾਂ ਆਪ ਡਿਊਟੀ ਵਗ ਗਿਆ, ਫਿਰ ਗੱਡੀ ਬਾਹਰ ਹੀ ਖੜੀ ਰਹਿੰਦੀ ਸੀ, ਸੰਭਾਲ ਤਾਂ ਇਹਦੀ ਇੰਨੀ ਹੈ ਨਹੀਂ ਸੀ। ਗੱਡੀ ਤਾਂ ਚੰਗੀ ਮਿਲ ਗਈ ਆਪਾਂ ਨੂੰ ਇਹ।
ਉਹ ਤਾਂ ਚੱਲ ਠੀਕ ਹੈ, ਹੁਣ ਇਹਨੂੰ ਨਾ ਤਬਾਹ ਲਿਆ, ਐ ਨਹੀਂ ਇਹ ਸੋਹਣੀ ਨਹੀਂ ਲੱਗਦੀ ਐ ਤਾਂ। ਕਿੰਨੀ ਲਿਬੜੀ ਪਈ ਐ ਭਲਾ ਇਹ।
ਨਾ ਧਵਾ ਕੇ ਲਿਆਉਂਗਾ ਬਾਪੂ ਇਹਨੂੰ।
ਹੋਰ ਹੁਣ ਇਹਨੂੰ ਐ ਚਮਕਾ ਕੇ ਰੱਖਣਾ ਹੈ। ਸੰਦ।
ਫੇਰ ਹੀ ਲੈ ਕੇ ਜਾਵਾਂਗੇ ਸਵੇਰੇ ਗੁਰੂ ਘਰ, ਧਵਾ ਕੇ ਲਿਆਉਂ ਪਹਿਲਾਂ ਇਹਨੂੰ।
ਹਾਂ, ਵਧੀਆ ਸੰਦ ਬਣ ਗਿਆ ਦੱਸ। ਨਾਲੇ ਉਹ ਹੈਗਾ, ਇਹ ਕਿਹੜੀ ਉਹ ਹੈ ਭਲਾ ਹੈ, ਕਿਹੜੀ ਕੰਪਨੀ ਕੀ ਹੈ ਇਹ?
ਦੇਖ ਲੈ ਮਰਦਾ। ਇਹ ਥਾਰ ਆ ਬਾਪੂ, ਉਹ ਮਹਿੰਦਰਿਆਂ ਦੇ ਨੂੰ ਬਾਹਲੀ ਮਸ਼ਹੂਰ ਜੀ, ਨਵੇਂ ਮੁੰਡੇ ਚ ਲੈਂਦੇ ਜਿਹੜੀ ਉਹ ਹੈਗੀ।
ਅੱਛਾ ਅੱਛਾ ਅੱਛਾ। ਲੈ ਅੰਦਰੋਂ ਖੁੱਲੀ ਆ ਪੂਰੀ, ਵਧੀਆ ਗੱਡੀ ਆ ਇਹ।
ਹਾਂ ਅਮਰਤ, ਕਿਵੇਂ ਆ? ਵਧੀਆ ਗੱਡੀ?
ਬਹੁਤ ਵਧੀਆ ਬਈ, ਬਹੁਤ ਵਧੀਆ।
ਲੈ ਭਾਈ, ਤੁਹਾਨੂੰ ਦੋਨੇ ਭਾਈਆਂ ਨੂੰ ਵਧਾਈਆਂ ਦੁਬਾਰੇ, ਬਹੁਤ ਵਧੀਆ ਹੋ ਗਿਆ।
ਬਾਪੂ, ਤੈਨੂੰ ਵਧੀਆ ਲੱਗੀ?
ਹਾਂ ਹਾਂ, ਵਧੀਆ ਭਾਈ, ਵਧੀਆ।
ਕੀ ਆ ਤੂੰ ਐਂ ਕਹਿੰਦੇ ਵੀ ਨਵੇਂ ਜਿਹੇ ਮੁੰਡਿਆਂ ਵਾਲੀ ਲਿਆਏ?
ਨਾ ਨਾ, ਮੈਂ ਕੀ ਕਰਾਉਣਾ ਹੁਣ, ਤੁਸੀਂ ਆਪਦੇ ਮਨ ਦੀ ਲਿਆਉਣੀ ਸੀਗੀ।
ਚਲੋ ਬਾਪੂ, ਫਿਰ ਚਾਹ ਚੂਹ ਪੀ ਲੈਂਦੇ ਆਪਾਂ।
ਆ ਜਾਓ। ਓਏ ਵਰਤਾ ਉਹ ਉਹਨੂੰ ਜਾ ਕੇ ਕੁੜੀ ਨੂੰ ਦੇਖ ਸੁਮਨ ਨੂੰ, ਕਈ ਵਾਰੀ ਬਲੱਡ ਬਲੱਡ ਨਾ ਘਟਾ ਲੇ, ਦੇਖ ਲੈ ਬਿਮਾਰ ਨਾ ਹੋ ਜੇ ਭਲਾ।
ਹਾਂ ਬਾਪੂ। ਚੱਲ ਕੋਈ ਨਾ, ਮੈਂ ਜਾਨਾ ਜਾਨਾ ਜਾਨਾ। ਕਮਾਲ ਆ ਸੋਹਣੇ ਯਾਰ, ਤੂੰ ਉਰੇ ਬੈਠੀ ਹੈਗੀ, ਬਾਈ ਗੱਡੀ ਲੈ ਕੇ ਆਇਆ ਬਾਹਰ।
ਜਿਹਨੇ ਝੂਟੇ ਲੈਣੇ ਆ ਉਹੀ ਖੁਸ਼ੀ ਮਨਾਉਣ।
ਕੀ ਗੱਲ ਹੋ ਗਈ, ਤੂੰ ਐਂ ਕਿਉਂ ਬੋਲਦੀ ਆ?
ਕੁਛ ਨਹੀਂ ਹੋਇਆ ਹੈਗਾ।
ਨਾਲੇ ਬਲਜੀਤ ਚਾਚੀ ਵੀ ਆ ਰਹੀ ਆ ਘਰੇ, ਨਾਲੇ ਭੂਆ ਕੀ ਕਹੂਗੀ ਵੀ ਸੁਮਨ ਅੰਦਰ ਬੈਠੀ ਹੈਗੀ।
ਇੰਨੀ ਰੋਕ ਟੋਕ 'ਚ ਜ਼ਿੰਦਗੀ ਜਿਉਣੀ ਨਹੀਂ ਆਣੀ ਮੇਰੇ ਤੋਂ। ਫਿਰ ਵੀ ਇਨਾਮ ਦਾ ਟਿੱਕਾ ਤਾਂ ਤੇਰੀ ਭਰਜਾਈ ਨੂੰ ਮਿਲ ਹੀ ਜਾਣਾ ਗਾ। ਨਾਲੇ ਜਿੰਨੀ ਮਰਜ਼ੀ ਚੰਗੀ ਬਣ ਜਾ ਮੈਂ, ਫਿਰ ਵੀ ਮੈਨੂੰ ਤਾਂ ਸਾਰਿਆਂ ਨੇ ਮਾੜਾ ਹੀ ਕਹਿਣਾ ਗਾ।
ਤੈਨੂੰ ਵੀਰਪਾਲ ਨੇ ਕੀ ਕਿਹਾ? ਮੈਂ ਤਾਂ ਕਦੇ ਸੁਣਿਆ ਤੈਨੂੰ ਕੁਛ ਬੋਲਦੀ ਆ ਉਹ।
ਸੋਨੂੰ ਮੇਰੀ ਇੱਜ਼ਤ ਦਾ ਕੀ ਹੈਗਾ? ਸੋਨੂੰ ਤਾਂ ਅਗਲੀ ਵਧੀਆ ਬੁਲਾਉਂਦੀ ਹੈ। ਨਾਲੇ ਸੋਨੂੰ ਕੀ ਪਤਾ ਘਰੇ ਕੀ ਹੁੰਦਾ ਗਾ।
ਆਪਣੀ ਕਬੀਲਦਾਰੀ ਵਧੀਆ ਚੱਲੀ ਜਾਂਦੀ ਆ ਸੁਮਨ, ਤੇ ਮੈਂ ਖੇਤੀ ਕਰਦਾਗਾ, ਬਾਈ ਜੌਬ ਕਰਦਾਗਾ, ਕੱਲ੍ਹ ਨੂੰ ਆਪਣੇ ਜਵਾਕਾਂ ਦਾ ਵੀ ਕੁਛ ਬਣ ਜਾਊਗਾ। ਤੂੰ ਐਂ ਕਿਉਂ ਕਰਦੀ ਆ?
ਜਦੋਂ ਸਾਰਿਆਂ ਨੇ ਸਮਝਣਾ ਹੀ ਇਹੀ ਹੈ ਵੀ ਪਾਗਲ ਹੈ ਇਹ। ਨਾਲੇ ਭੂਆ ਤਾਂ ਕਈ ਵਾਰੀ ਮੈਂ ਕਹਿੰਦੀ ਵੀ ਸੁਣੀ ਹੈ ਵੀ ਨੂੰਹਾਂ ਵਾਲੀ ਤੇਰੇ 'ਚ ਕੋਈ ਗੱਲ ਹੀ ਨਹੀਂ, ਸਾਰਾ ਦਿਨ ਬੰਦੇ ਵਾਂਗੂ ਭੱਜੀ ਫਿਰਦੀ ਰਹਿੰਦੀ ਹੈ।
ਭੂਆ ਨੇ ਕਿਉਂ ਕਿਹਾ?
ਮੈਂ ਸਾਰਾ ਦਿਨ ਕੰਮ ਕਰਦੀ ਕਮਲੀ ਹੋ ਜਾਂਦੀ ਹਾਂ, ਨਹਾਉਣ ਵੇਲੇ ਵੀ ਥੱਕ ਜਾਂਦੀ ਹਾਂ ਮੈਂ। ਨਾਲੇ ਆਂਢ ਗੁਆਂਢ ਦੇ ਬੁੜੀਆਂ ਕੋਲ ਭੂਆ ਤੇ ਵੀਰਪਾਲ ਮੇਰੀਆਂ ਹੀ ਗੱਲਾਂ ਕਰਦੀਆਂ ਨੇ।
ਰੌਲਾ ਤਾਂ ਇਹੀ ਆ, ਚੱਲ ਆਪਾਂ ਅਲੱਗ ਹੋ ਜਾਂਦੇ ਹੈਗੇ, ਆਪਣੇ ਹਿੱਸੇ 4 ਕਿੱਲੇ ਆਉਣਗੇ, ਬਾਪੂ ਉਹਨਾਂ ਵੱਲ ਹੋ ਜਾਊਗਾ, ਨਾਲੇ ਅਵਤਾਰ ਤਾਂ ਜੌਬ ਵੀ ਕਰਦਾਗਾ, ਉਹਨਾਂ ਕੋਲ ਤਾਂ ਪੈਸੇ ਵੱਧ ਹੋ ਜਾਣਗੇ ਆਪਣੇ ਨਾਲੋਂ।
ਮੈਂ ਕਦੋਂ ਕਿਹਾ ਵੀ ਅਲੱਗ ਹੋਵੋ? ਕੋਈ ਨਾ, ਮੈਨੂੰ ਹੀ ਕਰਨਾ ਪਊਗਾ ਕੁਛ।
ਚੱਲ ਆ ਜਾ ਬਾਹਰੇ, ਕੰਮ ਧੰਦਾ ਕਰ ਲਾ। ਕਿੰਨੇ ਕੁ ਟਾਈਮ ਇੱਥੇ ਬੈਠੀ ਰਹੇਂਗੀ ਤੂੰ?
ਅਮਰਤ ਕਿੱਧਰ ਵਗ ਗਿਆ ਸੀ? ਆ ਤੇਰੀ ਚਾਹ ਪਾਈ ਪਈ ਹੈਗੀ, ਠੰਡੀ ਵੀ ਹੋ ਰਹੀ ਹੋਊਗੀ ਮੈਨੂੰ ਤਾਂ ਲੱਗਦਾ, ਚੱਕ ਕੇ ਪੀ ਲੈ ਇਹਨੂੰ। ਤੇ ਨਾਲ ਸੁਮਨ ਕਿੱਥੇ ਹੈਗੀ?
ਭਾਬੀ, ਉਹ ਲੱਕੜਾਂ ਚੱਕਣ ਗਈ ਸੀਗੀ ਤੇ ਉਹਦੇ ਕੁਛ ਉੱਥੇ ਲੜ ਗਿਆ।
ਹਾਂ
ਇਹ ਤਾਂ ਭਾਈ ਕੱਚੀ ਜੀ ਰੁੱਤ ਹੈਗੀ, ਕਿਤੇ ਊਂ ਨਾ ਸੱਪ ਸੁੱਪ ਲੜ ਗਿਆ ਹੋਵੇ, ਜਾ ਕੇ ਦੇਖ ਲੋ।
ਉਹੀ ਮਰੀ ਜਾਂਦੀ ਐ, ਹੁਣ ਤਾਂ ਟੱਪਦੀ ਫਿਰਦੀ ਤੀਗੀ, ਕਿਤੇ ਤੇ ਦੋ ਮੂੰਹਾਂ ਨਾਲ ਲੜ ਗਿਆ ਹੋਵੇ।
ਭੂਆ ਜੀ, ਆਪਣਾ ਤਾਂ ਕੰਮ ਹੀ ਸਾਰਾ ਪਿਆ ਹੈਗਾ ਕਰਨ ਵਾਲਾ।
ਚੱਲ ਠੀਕ ਆ ਭਾਈ, ਸਾਰਿਆਂ ਨੂੰ ਵਧਾਈਆਂ, ਮੈਂ ਵੀ ਜਾ ਕੇ ਘਰੇ ਕੰਮ ਕਰਨਾਗਾ।
ਇਹੋ ਜਿਹੇ 4 ਵਜੇ ਉੱਠ ਕੇ ਨਾ ਰੋਟੀ ਪਕਾ ਲੈਂਦੇ ਨੇ, ਜਦੋਂ ਅੱਡ ਹੋ ਜਾਂਦੀਆਂ ਨੇ ਇਹ ਤਾਂ ਇਕੱਠ 'ਚ ਹੀ ਚੱਚਰ ਕਰਦੀਆਂ ਨੇਗੀਆਂ।
ਕਿਹਦੇ ਨਾਲ ਅੱਡ ਹੋਣਾ ਹੈ? ਕਿੱਡਾ ਕੁ ਪਰਿਵਾਰ ਹੈ?
ਨਹੀਂ ਬਾਈ, ਮੈਂ ਤਾਂ ਇਹਦੇ ਲੱਛਣ ਦੇਖ ਲਏ ਤੀਗੇ, ਨਾ ਹਜੇ ਕੋਈ ਜਵਾਕ ਨਾ ਜੱਲਾ।
ਕੋਈ ਨਹੀਂ ਭਾਈ, ਜਵਾਕ ਤਾਂ ਹੋ ਜਾਊਗਾ।
ਚੱਲ ਭੂਆ ਜੀ, ਮੈਂ ਆਟਾ ਗੁੰਨਦੀ ਹੈਗੀ, ਤੁਸੀਂ ਸਬਜ਼ੀ ਕੱਟ ਦਿਓ ਚੰਗਾ।
ਸਬਜ਼ੀ ਤਾਂ ਕੱਟੀ ਪਈ ਐ।
ਚਲ ਠੀਕ ਹੈ।
ਤੂੰ ਐਂ ਕਰ ਅਮਰਤ, ਗੱਡੀ ਨੂੰ ਨਾ ਸੈੱਡ ਚ ਲਾ ਦੇ ਯਾਰ, ਉੱਥੇ ਵਿਚਾਲੇ ਜੇ ਖੜੀ ਹੈਗੀ।
ਤੂੰ ਹੀ ਲਾ ਦੇ ਬਈ, ਮੈਂ ਤਾਂ ਖੇਤ ਗੇੜਾ ਮਾਰ ਕੇ ਆਉਣਾ ਗਾ।
ਖੇਤ ਤਾਂ ਮੈਂ ਵੀ ਜਾਣਾ ਹੈਗਾ, ਮੈਂ ਕੱਪੜੇ ਬਦਲ ਲਾਂ।
ਚੱਲ ਆ ਜਾ ਫਿਰ ਬਈ।
ਸੌਰੀ ਚੰਗੀ ਭਲੀ ਬਸਦੀ ਹੈ, ਪਤਾ ਨਹੀਂ ਕਿਹੜੀ ਗੱਲੋਂ ਰੁੱਸੀ ਫਿਰਦੀ ਹੈ। ਭਲਾ ਪੁੱਛਾਂ ਜਾ ਕੀ ਹਾਲ ਚਾਲ ਪੁੱਛਦਾ। ਕਿਵੇਂ ਪੁੱਤ, ਠੀਕ ਹੈ ਤੂੰ?
ਹਾਂਜੀ ਬਾਪੂ ਜੀ, ਠੀਕ ਆ।
ਤੈਨੂੰ ਕੰਮ ਲਿਆ ਚਾਅ ਨਹੀਂ ਹੈਗਾ ਗੱਡੀ ਦਾ?
ਚਾਅ ਤਾਂ ਹੈਗਾ ਬਾਪੂ ਜੀ ਗੱਡੀ ਦਾ, ਪਰ ਮੈਂ ਕਿੱਥੇ ਜਾਣਾ ਗੱਡੀ ਤੇ।
ਕੋਈ ਨਹੀਂ ਪੁੱਤ, ਜਿੱਥੇ ਮਰਜ਼ੀ ਜਾਈਂ, ਪੇਕੇ ਜਾਈਂ, ਕਿਤੇ ਮਰਜ਼ੀ ਜਾਈਂ, ਹੁਣ ਆਪਦੀ ਗੱਡੀ ਹੈਗੀ।
ਜੇ ਬਾਪੂ ਜੀ ਕੰਮ ਨੂੰ ਮੈਂ 2 ਮਿੰਟ ਲੇਟ ਹੋ ਜਾਂ ਤਾਂ ਮੈਨੂੰ ਸਾਰੇ ਖਾਣ ਨੂੰ ਪੈਂਦੇ ਨੇ, ਮੈਂ ਕਿੱਥੇ ਵਗ ਜਾ ਗੱਡੀ ਤੇ।
ਨਹੀਂ ਪੁੱਤ, ਨਹੀਂ ਪੈਂਦੇ, ਮੈਂ ਸਿੰਦਰ ਨੂੰ ਕਹਿ ਦੂੰਗਾ ਵੀ ਇਹਨਾਂ ਨੂੰ ਦੋਨਾਂ ਨੂੰ ਇੱਕੋ ਜਿਹਾ ਕੰਮ ਦਿਆ ਕਰ ਤੂੰ।
ਨਹੀਂ ਬਾਪੂ ਜੀ, ਤੁਸੀਂ ਭੂਆ ਨੂੰ ਕੁਛ ਨਹੀਂ ਕਹਿਣਾ, ਨਹੀਂ ਉਹ ਮੈਨੂੰ ਘਰੋਂ ਕਢਾ ਕੇ ਹਟਣਗੇ। ਬਸ ਤੁਸੀਂ ਨਿਗਾਹ ਰੱਖਿਓ ਵੀ ਮੈਂ ਬਾਪੂ ਜੀ ਕਿੰਨੇ ਕੰਮ ਕਰਦੀ ਹਾਂ, ਪਰ ਫਿਰ ਵੀ ਮੇਰੇ ਕੰਮ ਗਿਣੇ ਨਹੀਂ ਜਾਂਦੇ। ਇੱਕ ਜਾਣੇ ਦੀ ਸਾਰੇ ਬੱਲੇ ਬੱਲੇ ਕਰਦੇ ਨੇ ਬਾਪੂ ਜੀ। ਦੀਦੀ ਵੀ ਤਾਂ ਇੱਥੇ ਆ ਕੇ ਨੌਕਰੀ ਲੱਗੇ ਨੇ, ਮੈਨੂੰ ਪੜ੍ਹਨ ਲਾ ਦਿਓ, ਮੈਂ ਨੌਕਰੀ ਕਰ ਲੂੰਗੀ।
ਅੱਛਾ ਭਾਈ, ਸਾਰੇ ਮਾੜਾ ਵਰਤਾਅ ਕਰਦੇ ਨੇ ਤੇਰੇ ਨਾਲ।
ਜੇ ਬਾਪੂ ਜੀ ਮੇਰੀ ਗਲਤੀ ਹੋਈ, ਕੁਛ ਮਰਜ਼ੀ ਕਰ ਲਿਓ। ਨਾਲੇ ਸਾਰਾ ਦਿਨ ਅੰਮ੍ਰਿਤ ਵੀ ਲੜਦਾ ਲੜਦਾ ਇਹੀ ਕਹਿੰਦਾ ਵੀ 2 ਕਿੱਲੇ ਦੇਣਗੇ ਆਪਾਂ ਨੂੰ, ਵੀ ਚੁੱਪ ਕਰਕੇ ਦਿਨ ਕੱਟ ਲੈ।
ਲੈ ਭਾਈ, ਐਡੀ ਕਿਹਦੀ ਹਿੰਮਤ ਹੈ ਵੀ ਤੈਨੂੰ 2 ਕਿੱਲੇ ਦੇਣਗੇ ਜੇ ਤੇਰੇ 'ਚ ਗਲਤੀ ਨਾ ਹੋਈ।
ਬਸ ਬਾਪੂ ਜੀ ਤੁਸੀਂ ਰੌਲਾ ਨਾ ਪਾਇਓ, ਬਸ ਹੌਲੀ ਹੌਲੀ ਸਾਰਾ ਕੁਝ ਦੇਖਿਓ।
ਠੀਕ ਆ ਭਾਈ। ਆ ਭਾਈ, ਤੇਰੇ ਹੱਥ ਤੇ ਕੀ ਹੋ ਗਿਆ, ਲਾਲ ਜਿਹਾ ਹੋ ਰਿਹਾ ਹੈਗਾ?
ਪਤਾ ਨਹੀਂ ਬਾਪੂ ਜੀ, ਇਹ ਤਾਂ ਖੁਰਕ ਹੋਈ ਜਾਂਦੀ ਹੈ।
ਮੱਖੀ ਮੁੱਖੀ ਨਾਲ ਲੜ ਗਈ ਹੋਵੇ, ਚੱਲ ਕੋਈ।
ਸਾਰੀਆਂ ਗੱਲਾਂ ਬਾਪੂ ਜੀ ਤੁਹਾਨੂੰ ਕੱਲ੍ਹ ਨੂੰ ਦੱਸੂ।
ਠੀਕ ਹੈ ਸ਼ੇਰਾ, ਉੱਠ ਕੇ ਕੰਮ ਕਰ ਲੈ। ਕੁੜੀ ਔਖੀ ਆ ਵਿਚਾਰੀ, ਮੁੰਡੇ 'ਚ ਵੀ ਨੁਕਸ ਹੈਗਾ, ਕੋਈ ਨਾ ਮੈਨੂੰ ਹੀ ਹੱਲ ਕਰਨਾ ਪਊ ਕੋਈ।
ਕਿਉਂ ਭਾਈ, ਮੰਨੀ ਨਹੀਂ ਬਹੂ? ਇਹ ਤਾਂ ਅੰਮ੍ਰਿਤ ਚ ਕੱਢਣ ਪਾਉਣ ਨੂੰ ਨਹੀਂ ਹੈਗਾ ਕੁਛ। ਚਾਰ ਮਾਰੇ ਛਿੱਤਰ ਉਹਦੇ, ਸਿੱਧੀ ਹੋ ਜੂ ਉਹ ਤਾਂ।
ਕਿੱਥੇ ਕਮਲੇ ਇਕੱਠੇ ਹੋਏ ਨੇ। ਜੀ ਤਾਂ ਕਰਦਾ ਹੈ ਵੀ ਕੋਈ ਬਿਉਂਤ ਬਣਾਵਾਂ, ਬੰਦੇ ਸਾਹਮਣੇ ਧੱਕਾ ਹੋ ਜੇ ਤੇ ਬੰਦਾ ਜਰ ਲੇ, ਉਹ ਵੀ ਕਾਹਦਾ ਬੰਦਾ।
ਬਾਪੂ, ਕੀ ਸੋਚੀ ਜਾਂਦਾ ਹੈਗਾ?
ਕੁਛ ਨਹੀਂ ਪੁੱਤ, ਉਹਦਾ ਛੱਡ ਤੂੰ। ਤੂੰ ਮੈਨੂੰ ਐਂ ਦੱਸ ਵੀ ਵੀਰਪਾਲ ਦੀ ਬਦਲੀ ਨੇੜੇ ਨਹੀਂ ਹੁੰਦੀ ਕੀ?
ਨਾ ਬਾਪੂ, 3-4 ਸਾਲ ਤਾਂ ਮੁਸ਼ਕਲ ਹੈ ਹਲੇ।
ਜੇ ਬਦਲੀ ਨੇੜੇ ਹੋ ਜੇ ਭਲਾ, ਬੰਦਾ ਘਰ ਦਾ ਕੰਮ ਕਰਕੇ ਆਰਾਮ ਨਾਲ ਵਗ ਜੇ।
ਬਾਪੂ, ਕੰਮ ਤਾਂ ਹੁਣ ਵੀ ਵੀਰਪਾਲ ਕਰਕੇ ਹੀ ਜਾਂਦੀ ਹੈਗੀ।
ਕੀ ਤੇਰੇ ਅੰਦਰ ਬਿਠਾ ਕੇ ਕੰਨ 'ਚ ਫੂਕ ਮਾਰਤੀ? ਕੰਮ ਤਾਂ ਮੈਂ ਤੇ ਵੀਰਪਾਲ ਕਰਦੇ ਆ।
ਮੈਂ ਤਾਂ ਐਂ ਕਹਿਣਾ ਹੈ ਵੀ ਸਾਰੇ ਰਲ ਮਿਲ ਕੇ ਰਹੋ।
ਉਹ ਕਿੱਥੇ ਰਲਣ ਨੂੰ ਤਿਆਰ ਹੈ? ਅੰਦਰ ਬੈਠੀ ਰਹਿੰਦੇ ਸਾਰਾ ਦਿਨ, ਕੰਮ ਨਹੀਂ ਧੰਦਾ ਨਹੀਂ ਕਰਾਉਂਦੀ ਸਾਡੇ ਨਾਲ, ਕੱਲੀਆਂ ਅਸੀਂ ਕੀ ਕਰਦੇ ਆ ਕੰਮ।
ਉਹ ਕੋਈ ਨਹੀਂ ਭਾਈ ਛਿੰਦਰੇ, ਤੁਸੀਂ ਸਿਆਣੇ ਹੋਗੇ, ਤੁਸੀਂ ਉਹਨੂੰ ਕੰਮ ਲਾਓ, ਤੁਸੀਂ ਵੀ ਮਾੜਾ ਜਿਹਾ ਢੈਲੀਆਂ ਪਾਓ।
ਫੋਨ ਦੇਖੀ ਜਾਂਦੇ ਸਾਰਾ ਦਿਨ ਅੰਦਰ ਬੈਠੀ। ਇਹੋ ਜਿਹਾ ਕੀ ਮੰਤਰ ਮਾਰਤਾ ਜਿਹੜੀ ਸਾਰੀਆਂ ਗੱਲਾਂ ਤੈਨੂੰ ਦੱਸਦੀ ਐ ਉਹ?
ਚੱਲ ਕੋਈ ਨਹੀਂ ਛਿੰਦਰੇ, ਹੈ ਤਾਂ ਉਹ ਵੀ ਆਪਦੀ।
ਭੂਆ, ਜਦੋਂ ਦੀ ਵੀਰਪਾਲ ਨੌਕਰੀ ਤੇ ਲੱਗੀ ਹੈ ਨਾ, ਬਾਪੂ ਦੀ ਜ਼ਿਆਦਾ ਸੇਵਾ ਕਰਨ ਲੱਗੀ ਛੋਟੀ ਨੂੰ।
ਓਏ ਅਵਤਾਰ, ਬਕਵਾਸ ਮਾਰਦਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ?
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸਾਨੂੰ ਨਾ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਹੁਣ ਹੈ ਕਮੈਂਟਾਂ ਦੀ ਵਾਰੀ।
ਬਿੱਟੂ ਬਰਾੜ ਬੱਲੂਆਣਾ, ਜਸਵਿੰਦਰ ਕੌਰ ਸਿੱਧੂ, ਸੰਗੀਤ ਸਿੰਘ, ਕੁਲਦੀਪ ਸਿੰਘ, ਰਮਨਦੀਪ ਚਹਿਲ, ਕਿਰਨਜੀਤ ਝਨੀਰ, ਮਲਕੀਤ ਸਿੰਘ ਚੈਨੇਵਾਲਾ, ਬਲਜੀਤ ਸਿੰਘ, ਹਰਪਾਲ ਕੌਰ, ਗਗਨ ਸਿੱਧੂ, ਮਨਦੀਪ ਕੌਰ, ਮੋਹਦੀਪ ਗਰਚਾ, ਜੋਗਿੰਦਰ ਕੌਰ, ਪਵਨ ਕੁਮਾਰ, ਕਿਰਨ ਰਾਣੀ, ਪ੍ਰਦੀਪ ਬਰਾੜ, ਚਰਨਜੀਤ ਚੀਮਾ, ਗੁਰਿੰਦਰ ਜੋਸ਼ੀ। ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਸੀ। ਤੁਸੀਂ ਵੀ ਅੱਗੇ ਕਮੈਂਟ ਕਰਿਆ ਕਰੋ, ਤੁਹਾਡੇ ਨਾਮ ਵੀ ਅਸੀਂ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।